ਮੇਰੀ ਸੁਣ ਗੱਲ, ਮੈਂ ਚਲ ਜਾਂਦੀ ਆ ਘਰੋਂ ਤੇ ਤਾਈ ਦੇ ਪਰੌਂਠੇ ਪੱਕੇ ਖਾ ਲਈ, ਮਾਂ ਹੀ ਨੀ ਚੰਗੀ ਲੱਗਦੀ, ਨਾਲੇ ਤੁਹਾਡਾ ਘਰ ਸਾਂਭ ਲੂਗੀ।
ਉਹ ਮੰਮੀ, ਐਵੇਂ ਨਾ ਘਰ ਕਲੇਸ਼ ਪਾਉਣੇ ਵਾਲੀਆਂ ਗੱਲਾਂ ਨਾ ਕਰੋ।
ਕਲੇਸ਼ ਮੈਂ ਪਾਉਣ ਡਈ ਆ ਕਿ ਤੂੰ ਪਾਉਣ ਡਿਆ ਵਾ? ਬੱਚਾ ਵਾ ਤੇ ਬੱਚਾ ਬਣ ਕੇ ਰਹਿ, ਬਹੁਤਾ ਸਿਆਣਾ ਨਾ ਬਣ। ਮੇਰੀ ਸੁਣ ਲਈ ਨਾ ਗੱਲ?
ਜੇ ਕੱਲ ਡੱਬਾ ਗਿਆ ਸੀ, ਡੱਬਾ ਆ ਗਿਆ ਵਾ ਨਾ, ਫਿਰ ਲੜਾਈ ਕਿਹੜੀ ਗੱਲ ਦੀ ਆ? ਐਵੇਂ ਹੀ।
ਚੰਗਾ ਚੰਗਾ, ਕੋਈ ਗੱਲ ਨੀ, ਡੱਬਾ ਤੇ ਆ ਗਿਆ ਵਾ ਨਾ ਹੁਣ ਤੇ ਤੂੰ ਵੀ ਨਾ ਗੁੱਸੇ ਦੇ ਵਿੱਚ ਵਾਂ, ਤੈਨੂੰ ਮੱਤ ਮੈਂ ਬਾਅਦ ਚ ਦਊਂਗੀ।
ਦੀਦੀ, ਟਾਈਮ ਵਾਵਾ ਹੀ ਹੋ ਗਿਆ, ਮੰਮੀ ਨੇ ਬੜਾ ਬੋਲਣਾ ਹੈ।
ਨਹੀਂ ਬੋਲਦੇ, ਦੱਸਾਂਗੇ ਚਾਚੀ ਦਾ ਟਾਈਮ ਲੱਗ ਗਿਆ।
ਆਹੋ ਚੱਲ।
ਕੋਈ ਗੱਲ ਨਹੀਂ।
ਖੋਲੋ ਬੂਆ। ਪਾਣੀ ਵਗੈਰਾ ਪੀ ਕੇ ਨਾ ਫਿਰ ਮੰਮੀ ਨਾਲ ਸਾਰੀ ਗੱਲ ਕਰਦੇ ਹਾਂ ਕਿ ਚਾਚੀ ਨੇ ਕੀ ਕੁਛ ਕਿਹਾ।
ਚੱਲ, ਗਰਮੀ ਅੱਗੇ ਬੜੀ, ਚੱਲ ਚੱਲ।
ਹਾਂ।
ਵੇਖ ਲਾ ਕਿੱਡਾ ਦੁੱਖ ਆਇਆ ਉਹਨਾਂ ਦਾ, ਝੱਟ ਹੀ ਕੱਢ ਕੇ ਪੰਜ ਸੌ ਰੁਪਈਆ ਫੜਾਤਾ ਵਾ। ਅਜੇ ਤਾਂ ਮਾੜਾ ਮੋਟਾ ਨਾ ਮੈਂ ਬੋਲ ਲੈਨੀ ਆ ਤੇ ਇਹਨਾਂ ਨੂੰ ਇਹ ਆ ਕਿ ਜੇ ਇਹਨੂੰ ਪਤਾ ਲੱਗ ਗਿਆ ਨਾ ਇਹਨੇ ਰੌਲਾ ਪਾਉਣਾ ਵਾ। ਜੇ ਕਿਤੇ ਮੈਂ ਨਾ ਨਾ ਕੁਝ ਕਵਾਂ, ਇਹ ਤੇ ਜੋ ਕੁਝ ਹੈਗਾ ਵਾ ਉਹਨਾਂ ਨੂੰ ਦੇਈ ਜਾਣ ਵੀ ਉਹਨਾਂ ਦਾ ਪਿਓ ਹੈ ਨੀਗਾ, ਉਹਨਾਂ ਦਾ ਭਰਾ ਹੈ ਨੀਗਾ, ਉਹ ਖਰਚਾ ਕਿੱਥੋਂ ਕਰਨ। ਹੁਣ ਉਹਨਾਂ ਦਾ ਸਾਰੀ ਉਮਰ ਦਾ ਠੇਕਾ ਥੋੜਾ ਵਾ ਸਾਨੂੰ। ਇੱਕ ਆ ਮੁੰਡੇ ਨੇ ਮੈਨੂੰ ਬੜਾ ਤੰਗ ਕੀਤਾ ਵਾ, ਇਹਨੂੰ ਘਰ ਆ ਲੈਂਦੇ, ਇਹਦੀ ਤਾਂ ਸੇਵਾ ਮੈਂ ਚੰਗੀ ਕਰਦੀ ਆ। ਵੀ ਤੂੰ ਮਾਂ ਨਾਲ ਝੂਠ ਬੋਲਦਾ ਵਾ, ਅੱਜ ਝੂਠ ਬੋਲੇਗਾ ਨਾ ਤੇਰੇ ਗਾੜੀ ਆਉਣੇ ਹੀ ਹੋਏ। ਉਹ ਇੰਨੀਆਂ ਭਲੀਆਂ ਮਾਨਸ ਨਹੀਂ ਹੈਗੀਆਂ ਜਿੰਨੀਆਂ ਸਮਝਦਾ ਵਾ। ਉਹ ਪਤਾ ਕਿਉਂ ਡੱਬਾ ਦੇਣ ਆਈਆਂ ਵੀ ਤੇਰੇ ਸੱਤਰ ਪਰਸੈਂਟ ਆਏ ਆ ਤੇ ਸਾਡੇ ਨੱਬੇ ਆਏ ਆ, ਇਹ ਸਾੜਨ ਆਈਆਂ ਵਾ। ਨੰਬਰ ਕਿਹੜੇ ਇਹਨਾਂ ਦੇ ਕਿਸੇ ਨੇ ਵੇਖੇ ਆ? ਦਫਾ ਕਰ ਇਹਨਾਂ ਦਾ ਡੱਬਾ ਡੱਬਾ।
ਮੰਮਾ।
ਹਾਂਜੀ, ਆ ਗਏ ਮੇਰੀ ਧੀਆਂ?
ਹਾਂਜੀ ਮੰਮੀ, ਆ ਗਏ ਆ।
ਤੇ ਬਹੁ ਫਿਰ ਉੱਥੇ, ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ।
ਨਹੀਂ ਮੰਮੀ, ਪਾਣੀ ਨਹੀਂ ਪੀਣਾ, ਆ ਜਾਓ, ਬਹੁਤ ਗੱਲ ਕਰਨੀ ਤੁਹਾਡੇ ਨਾਲ ਕੋਈ।
ਆ ਜਾਓ ਇੱਥੇ ਬਹੋ, ਪੀ ਕੇ ਆਏ ਪਾਣੀ ਇਹ।
ਆ ਜਾਓ ਮੰਮਾ।
ਚਲੋ ਚਲੋ। ਤੇ ਐਡਮਿਸ਼ਨ ਦੇ ਕੀ ਹੋਇਆ ਜਿਹੜੇ ਤੁਸੀਂ ਦਾਖਲਾ ਲੈਣ ਗਈਆਂ ਸੀ ਉਦੋਂ?
ਮੰਮੀ, ਉਹ ਆਪਾਂ ਨਾ ਗੱਲ ਕਰ ਲਈ ਆ, ਰਜਿਸਟ੍ਰੇਸ਼ਨ ਫਾਰਮ ਫਿਲ ਕਰਤਾ ਸੀ ਤੇ ਐਡਮਿਸ਼ਨ ਪੰਦਰਾਂ ਕੁ ਦਿਨਾਂ ਤੱਕ ਹੋਣੀ ਆ।
ਹੂੰ। ਅੱਛਾ।
ਉਹ ਫਿਰ ਥੋੜਾ ਜਿਹਾ ਦੇਖਦੇ ਆ ਨਾ ਸੀਟ ਵਗੈਰਾ ਦਾ ਕੋਈ ਸਿਸਟਮ ਹੁੰਦਾ ਕਾਲਜ ਵਾਲਿਆਂ ਦਾ।
ਹੂੰ ਹੂੰ।
ਤੇ ਬਾਕੀ ਮੰਮੀ, ਜਿਹੜਾ ਮੈਂ ਕੋਰਸ ਚਾਹੁੰਦੀ ਸੀ ਨਾ, ਬੀਏ ਕਰਨ ਗ੍ਰੈਜੂਏਸ਼ਨ, ਉਹ ਮੈਨੂੰ ਮਿਲ ਗਿਆ ਸੀ।
ਆਹੋ, ਫਿਰ ਤਾਂ ਵਧੀਆ ਹੋ ਗਿਆ ਸਗੋਂ।
ਹਾਂਜੀ।
ਨਾਲੇ ਮੈਂ ਕਿਹਾ ਕਿ ਘਰ ਜਾ ਕੇ ਫਿਰ ਤੁਹਾਨੂੰ ਪਤਾ ਪੈਸਿਆਂ ਦਾ ਥੋੜੇ ਬਹੁਤੇ ਇੱਥੇ ਪਹਿਲਾਂ ਦੇਣੇ ਪੈਣੇ ਆ।
ਹੂੰ।
ਮੈਂ ਕਿਹਾ ਕਿ ਚੱਲ ਜਾ ਕੇ ਤੇ ਹਿਸਾਬ ਕਸੂਬ ਕਰਕੇ ਤੇ ਥੋੜੇ ਦੇ ਦਾਂਗੇ ਨਾ।
ਅੱਧ ਵਜੇ
ਆਹੋ, ਅੱਧ ਪਚੱਧੇ ਦੇ ਦਾਂਗੇ ਨਾ ਪਹਿਲਾਂ, ਤੇ ਫਿਰ ਇਹਦੀ ਐਡਮਿਸ਼ਨ ਕਰਾ ਦਾਂਗੇ।
ਹੂੰ ਹੂੰ ਹੂੰ।
ਫਿਰ ਮੰਮੀ, ਆਪਾਂ ਫ੍ਰੀ ਤੇ ਕਦੋਂ ਦੇ ਹੋ ਗਏ ਸੀ, ਫਿਰ ਆਂਦਿਆਂ ਆਂਦੇ ਆਪਾਂ ਕਿਹਾ ਚਾਚੀ ਨੂੰ ਡੱਬਾ ਦੇ ਆਈਏ।
ਅੱਛਾ।
ਚਲੋ ਸਗੋਂ ਵਧੀਆ ਹੋ ਗਿਆ।
ਕਰਨ ਵੀਰ ਆਇਆ ਸੀ ਉਦਣ। ਉਹੀ ਉਹ ਆਪਣੀ ਖੁਸ਼ੀ ਇੱਧਰ ਜ਼ਾਹਿਰ ਕਰਨ ਆਇਆ ਸੀ ਕਿ ਸਾਡੇ ਨਾਲ ਚਲੋ ਭੈਣਾਂ ਨੂੰ ਵੀ ਦੱਸਾਂ, ਤੇ ਫਿਰ ਅਸੀਂ ਕਿਹਾ ਚੱਲ ਅਸੀਂ ਵੀ ਚਾਚੀ ਨੂੰ ਡੱਬਾ।
ਹੂੰ। ਅੱਛਾ ਅੱਛਾ। ਤੇ ਚਾਚੀ ਨੇ ਕੋਈ ਗੱਲਬਾਤ ਨਹੀਂ ਕੀਤੀ ਗਾੜੀਆਂ?
ਮੰਮੀ ਤੈਨੂੰ ਕੀ ਦੱਸਾਂ, ਚਾਚੀ ਤੇ ਸਾਡੇ ਵਾਲਾਂ ਤੱਕ ਨੂੰ ਪੈਂਦੀ ਸੀ, ਪਤਾ ਨੀ ਇੰਨੀਆਂ ਗੱਲਾਂ ਕੀਤੀਆਂ ਚਾਚੀ ਨੇ।
ਹਾਂ ਹਾਂ। ਹੂੰ।
ਦੀਦੀ ਨੂੰ ਪੁੱਛੋ, ਦੀਦੀ ਨੂੰ ਕੀ ਕਹਿੰਦੀ ਸੀ।
ਬੜੀ ਬੋਲੀ ਇਹਨੂੰ ਵੀ, ਇਹਨੂੰ ਕਿਤੇ ਇਹਦੇ ਕਹਿੰਦੀ ਜਦੋਂ ਉਹਨੂੰ ਦੱਸਿਆ ਕਿੰਨੇ ਨੰਬਰ ਆ ਗਏ, ਤੇ ਮੁੜ ਕੇ ਕਹਿੰਦੀ ਠੀਕ ਆ ਠੀਕ ਆ, ਉੱਤੋਂ ਉੱਤੋਂ।
ਆਹੋ। ਹੂੰ।
ਫਿਰ ਕਹਿੰਦੀ ਮੈਂ ਕਿ ਅੱਗੇ ਅਸੀਂ ਕਿਹਾ ਕਿ ਇਹਦੀ ਐਡਮਿਸ਼ਨ ਕਰਾਉਣ ਗਏ ਕਾਲਜ, ਕਹਿੰਦੀ ਆ ਕਿ ਧਿਆਨ ਰੱਖੀ, ਵੇਖੀ ਕੁੜੀਆਂ ਨਾ ਫੇਰੇ
ਅੱਛਾ। ਫਿਰਦੀ।
ਜਦੋਂ ਚਾਚੀ ਨੂੰ ਦੱਸਿਆ ਨਾ ਨੱਬੇ ਪਰਸੈਂਟ ਆਏ,
ਤੋਰੇ ਤੇ ਨਾ ਰਹੀ।
ਹੂੰ।
ਸੜ ਕੇ ਸਵਾਹ ਹੋ ਗਈ, ਚੁੱਪ ਹੀ ਕਰ ਗਈ।
ਚੁੱਪ ਹੀ ਕਰ ਗਈ ਪਹਿਲਾਂ ਤੇ।
ਹੂੰ।
ਉਹਨੂੰ ਉਹਨੂੰ ਸਮਝ ਨਾ ਲੱਗੇ ਕਿ ਹੁਣ ਮੈਂ ਇਹਨਾਂ ਨੂੰ ਕਵਾਂ ਤੇ ਕਵਾਂ ਕੀ।
ਅੱਛਾ।
ਆਹੋ, ਜਿੱਦਾਂ ਬੰਦਾ ਇੱਕਦਮ ਸ਼ੌਕ ਜਿਹਾ ਨਹੀਂ ਹੋ ਜਾਂਦਾ ਕਿ ਹਾਏ ਇੰਨੇ ਨੰਬਰ ਆ ਗਏ ਇਹਦੇ, ਓਦਾਂ ਹੋ ਗਈ ਸੀ।
ਉਹ ਚੀਜ਼
ਬਾਕੀ ਦੀਦੀ ਨੂੰ ਵੀ ਬੜੀਆਂ ਗੱਲਾਂ ਕੀਤੀਆਂ ਮੰਮੀ ਸਿਲਾਈ ਤੋਂ।
ਮੈਨੂੰ ਵੀ ਪੁੱਛਣ ਡਈ ਸੀ ਕਿ ਉਹ ਤੇ ਪੈ ਗਈ ਐਡਮਿਸ਼ਨ ਅੱਗੇ ਕਾਲਜ ਦੀ ਲੈ ਲਈ, ਤੇ ਤੂੰ ਕੀ ਕਰਦੀ ਆ?
ਹੂੰ। ਆਹੋ। ਹੂੰ।
ਮੈਂ ਕਿਹਾ ਮੈਂ ਕਿਹਾ ਕਿ ਚਾਚੀ ਜੀ ਹੁਣ ਡੈਡੀ ਤੇ ਹੈ ਨਹੀਂ ਤੇ ਮੈਂ ਫਿਰ ਵੱਡੇ ਥਾਂ ਆ, ਚੱਲ ਇੱਕ ਪੜ੍ਹ ਜੂਗੀ ਤੇ ਮੈਂ ਸਿਲਾਈ ਕਰਦੀ ਆ, ਉਹ ਤੋਂ ਪੈਸੇ ਪੂਸੇ ਜੋੜ ਕੇ ਚੱਲ ਇਹਦਾ ਐਡਮਿਸ਼ਨ ਵਗੈਰਾ ਤੇ ਫੀਸ ਵਗੈਰਾ ਜਿਹੜੀ ਉਹ ਤਾਰ ਦਾਂਗੀ। ਤੇ ਉਹ ਤੋਂ ਵੀ ਮੰਮੀ ਬੜੀਆਂ ਹੀ ਗੱਲਾਂ ਕੀਤੀਆਂ।
ਉਹਦੇ ਕੋਲ ਨਾ ਜਰਿਆ ਨਹੀਂ ਗਿਆ, ਗੱਲ ਹੋਰ ਕੋਈ ਨਹੀਂ।
ਨਹੀਂ ਜਰਿਆ ਗਿਆ।
ਆਹੋ, ਜਰਿਆ ਨਹੀਂ ਗਾ ਗਿਆ ਉਹਦੇ ਕੋਲ, ਔਰ ਓਦਾਂ ਹੀ ਮੇਰਾ ਮੁੰਡਾ ਹੀ ਗਾੜੀ ਰਹਿੰਦਾ।
ਹੋਰ ਦੀ ਹੋਰ ਮੰਮੀ ਗੱਲ, ਮੈਨੂੰ ਕਹਿੰਦੀ ਕੁੜੀਆਂ ਕਾਲਜ ਤੇ ਜਾਂਦੀਆਂ ਹੀ ਐ, ਪਰ ਕੀ ਚੰਨ ਝਾੜਦੀਆਂ ਸਾਰਾ ਹੀ ਪਤਾ ਹੈ।
ਹੂੰ। ਹੂੰ। ਹੂੰ।
ਦੇਖੀ ਕਿਤੇ ਕ- ਕਵੇ ਕਾਲਜ ਜਾਣਾ ਤੇ ਜਾ ਫੇਰਾ ਕਿਤੇ ਹੋਰ ਮਾਰਿਆ ਹੋਵੇ। ਮਤਲਬ ਇੱਕ ਹਿਸਾਬ ਨਾਲ ਮੈਨੂੰ ਜਿੱਦਾਂ ਗੱਲ ਨਹੀਂ ਲਾਣੀ ਹੋਈ, ਬੜੀਆਂ ਹੀ ਗੱਲਾਂ ਕੀਤੀਆਂ।
ਅੱਛਾ। ਆਹੋ। ਹੂੰ।
ਦੀਦੀ ਨੂੰ ਆਂਦੀ ਆ ਕਿ ਸਾਡੇ ਘਰ ਆਂਦੀਆਂ ਸਿਲਾਈ ਵਾਲੀਆਂ, ਜਿਹਦੇ ਕੱਪੜੇ ਤੂੰ ਸੀਨੀ ਐ, ਉਹ ਕਹਿੰਦੀ ਕਿਸੇ ਕੰਮ ਦੇ ਕੱਪੜੇ ਨਹੀਂ ਸੀਂਦੀ।
ਹੂੰ।
ਇਹਨੂੰ ਇਹਨੂੰ ਮੰਮੀ ਇਹ ਗੱਲ ਝੂਠ ਹੈ।
ਅੱਛਾ।
ਇਹਨੂੰ ਜੇ ਕਿਸੇ ਦੇ ਕੱਪੜੇ ਕੋਈ ਸਵਾਉਂਦਾ ਹੈ, ਉਹ ਤੇ ਸਾਨੂੰ ਕਹਿੰਦਾ ਕਿ ਦੀਦੀ ਕੱਪੜੇ ਬੜੇ ਸੋਹਣੇ ਸੀਂਦੀ ਹੈ ਹਨਾ। ਇਹਨੂੰ ਪਤਾ ਇਹਦੇ ਘਰ ਜਾ ਜਾ ਕੇ ਥੋੜ੍ਹਾ ਕੋਈ ਕਹਿੰਦਾ ਹੈ। ਉਹ ਨਾ ਮੰਮੀ ਸੜ ਕੇ ਸਵਾਹ ਜੀ ਹੋ ਗਈ ਹੈ।
ਉਹਨੇ ਉਹਨੇ ਆਪਣੇ ਕੋਲੋਂ ਲਾਈਆਂ ਗੱਲਾਂ ਸਾਰੀਆਂ।
ਇਹੀ ਚੀਜ਼ ਹੋਈ ਮੰਮੀ।
ਸਾਰੀਆਂ ਲਾਈਆਂ ਕੋਲੋਂ ਕਿ ਮੈਨੂੰ ਆਂਦੀ,
ਆਹੋ, ਕੋਲੋਂ ਗੱਲਾਂ ਲਾਈਆਂ ਵਾ ਤੁਹਾਡੇ, ਉਹਦਾ ਇਰਾਦਾ ਵੀ ਇਹ ਹੁਣ ਗਾਂਹ ਕਿਤੇ ਤੁਰ ਨਾ ਪੈਣ।
ਹਾਂ, ਮੈਨੂੰ ਆਂਦੀ ਪਿੰਡੋਂ ਸਿੱਖ ਕੇ ਮਾੜੀ ਮੋਟੀ ਸਵਾਈ, ਤੂੰ ਕਿਹੜਾ ਇਹ ਕੋਰਸ ਕੀਤਾ ਲੋਕਾਂ ਦੇ ਕੱਪੜਿਆਂ ਦੀ ਜੱਖਣਾ ਵੱਢਣ ਦੀ, ਸੱਤਿਆਨਾਸ਼ ਕਰਨ ਡਈ ਆ।
ਹੂੰ।
ਤੇ ਆ ਕੇ ਉਹ ਮੈਨੂੰ ਪੈਂਦੀਆਂ ਗੱਲਾਂ ਕਰਦੀਆਂ ਨੇ ਤੇ ਲੋਕਾਂ ਦੇ ਇੰਨੇ ਇੰਨੇ ਮਹਿੰਗੇ ਕੱਪੜੇ ਹੁੰਦੇ ਤੇ ਤੂੰ ਕਿਉਂ ਖਰਾਬ ਕਰਦੀ ਆ?
ਅੱਛਾ। ਹੂੰ।
ਕਹਿੰਦੀ ਚਾਰ ਡੰਗਰ ਹੋਰ ਰੱਖ ਲਾ, ਤੁਸੀਂ ਡੰਗਰ ਡੰਗਰ ਰੱਖੋ ਤੇ ਦੁੱਧ ਦੱਧ ਕਰੋ ਤੇ ਉਹੀ ਤੁਹਾਨੂੰ ਵਾਰਾ ਖਾਣਾ, ਛੱਡ
ਆਹੋ, ਕਹਿੰਦੀ ਨਵੇਰਾ ਰੱਖੋ।
ਅੱਛਾ।
ਦੇ ਸਿਲਾਈ।
ਅੱਛਾ।
ਕਿ ਜਿੱਦਾਂ ਕਿ ਕਿ ਕਰਨ ਲੱਗ ਪਈਆਂ ਨੇ ਤੇ ਆਵਾਜਾਈ ਆਪਣੇ ਘਰ ਦੀ ਚਲਾਉਣ ਲੱਗ ਪਈਆਂ, ਤੇ ਮੈਂ ਇਹਨਾਂ ਨੂੰ ਚੁੱਕੂਗੀ ਤੇ ਥੱਲੇ ਰਹਿਣ, ਮੇਰੇ ਤੋਂ ਤਾਂ ਨਾ ਜਾਣ।
ਮੇਰਾ ਤੇ ਜਿੱਦਾਂ ਸਮਝ ਮੇਰਾ ਤੇ ਮੁੰਡਾ ਹੀ, ਇਹ ਤੇ ਕੁੜੀਆਂ ਹੋ ਕੇ ਇੰਨਾ ਕਰਨ ਦੀਆਂ।
ਹੂੰ। ਹੂੰ।
ਬਾਅਦ ਚ ਮੰਮੀ ਚਾਚਾ ਜੀ ਆ ਗਏ ਸੀ, ਤੇ ਚਾਚਾ ਜੀ ਨੂੰ ਜਦੋਂ ਅਸੀਂ ਦੱਸਿਆ ਕਿ ਮੇਰੇ ਨੱਬੇ ਪਰਸੈਂਟ ਨੰਬਰ ਆਏ ਆ, ਉਹ ਤੇ ਬਹੁਤ ਖੁਸ਼ ਹੋਏ।
ਹੂੰ। ਤੇ ਉਹਨਾਂ ਨੇ ਕੁਛ ਵੀ ਕਿਹਾ?
ਉਹ ਤੇ ਬੜੇ ਮੰਮੀ ਉਹਨਾਂ ਨੇ ਖੁਸ਼ ਹੋ ਕੇ ਮੈਨੂੰ ਪੰਜ ਸੌ ਰੁਪਇਆ ਪਿਆਰ ਵੀ ਦਿੱਤਾ।
ਉਹ ਸ਼ੁਰੂ ਤੋਂ ਹੀ ਹੈਗਾ ਵਾ ਰਲਣ ਵਾਲਿਆਂ ਦੇ ਵਿੱਚ ਨਾਲ, ਇਹ ਰਲ ਨਹੀਂ ਦਿੰਦੀ ਸਾਡੇ ਨਾਲ।
ਉਹਨਾਂ ਨੇ ਜਦੋਂ ਪੰਜ ਸੌ ਰੁਪਇਆ ਪਿਆਰ ਦਿੱਤਾ ਨਾ, ਚਾਚੀ ਦਾ ਮੂੰਹ ਉਦੋਂ ਵੇਖਣ ਵਾਲਾ ਸੀ, ਬਹੁਤੇ ਹੀ ਸੂਰਜ ਵਾਂਗੂ ਸੜਿਆ।
ਹੂੰ। ਹੂੰ।
ਇੱਕ ਗੱਲ ਹੋਰ ਮੰਮੀ ਸੱਚ, ਜਦੋਂ ਅਸੀਂ ਉਹਨੂੰ ਡੱਬਾ ਦੇਣ ਲੱਗੇ ਤੇ ਅਸੀਂ ਕਿਹਾ ਨਾ ਕਿ ਕਰਨ ਵੀਰ ਸਾਡੇ ਘਰ ਤੁਸੀਂ ਡੱਬਾ ਲੈ ਕੇ ਘੱਲਿਆ ਸੀ, ਉਦੋਂ ਉਹਦਾ ਮੂੰਹ ਵੇਖਣ ਵਾਲਾ ਸੀ।
ਹੂੰ। ਆਹੋ। ਹੂੰ।
ਉਹਦੇ ਮੂੰਹ ਤੋਂ ਮੈਨੂੰ ਲੱਗਾ ਕਿ ਕਰਨ ਚੋਰੀ ਡੱਬਾ ਦੇ ਕੇ ਗਿਆ।
ਇਹੋ ਗੱਲ ਹੀ ਆ ਫਿਰ।
ਹਮ, ਅਸੀਂ ਅੱਗੇ ਸੋਚੇ ਕਿ ਇਹ ਤੇ
ਬਾਕੀ ਦੀਦੀ ਸਾਨੂੰ ਵਿਚਲੀ ਗੱਲ ਨਹੀਂ ਉਹ ਪਤਾ ਹੈਗੀ, ਆਪਾਂ ਐਵੇਂ ਗੱਲਾਂ
ਆਹੋ
ਉਹ ਤਾਈਆਂ ਤੇ ਉਹ ਹੈਗਾ ਵਾ, ਜਦੋਂ ਉਹਨੂੰ ਆਨੇ ਆ ਵੀ ਚਾਹ ਪਾਣੀ ਪੀ ਕੇ ਜਾਈ ਹੁਣ ਤੇ ਦੂਸਰੀ ਚਾਹ ਪੀ ਕੇ ਜਾਈ, ਉਹ ਤਾਈਆਂ ਤੇ ਬਹਿੰਦਾ ਨੀ ਗਾ, ਆਪਣੀ ਮਾਂ ਤੋਂ ਡਰਦਾ ਨਹੀਂ ਸੀ ਬਹਿਣ।
ਕਿਉਂ ਬਣਾਉਣੀਆਂ। ਮੰਮੀ ਬਾਕੀ ਗੱਲਾਂ ਦੀ ਗੱਲਾਂ,
ਤਾਂ ਹੀ ਨਾ
ਹੂੰ।
ਆਪਾਂ ਹੁਣ ਚਾਚੀ ਘਰ ਨਹੀਂ ਉਹ ਜਾਣਾ ਹੈਗਾ। ਅੱਜ ਉਹਨੇ ਬੜੀ ਗੱਲਾਂ ਗੱਲਾਂ ਚ ਲਾਤੀ ਹੈ,
ਬੜੀ ਵੱਧ ਘੱਟ ਬੋਲੀ ਸਾਨੂੰ।
ਵੱਧ ਘੱਟ ਬੜਾ ਬੋਲੀ ਹੈ।
ਏਦਾਂ ਥੋੜੀ ਕਿਸੇ ਦੇ ਘਰ ਕੋਈ ਗਏ ਤੇ
ਚਲੋ ਠੀਕ ਆ ਫਿਰ, ਮੁੜ ਕੇ ਅਸੀਂ ਕੀ ਕਰਨ ਜਾਣਾ ਜਦੋਂ ਅਸੀਂ ਗੱਲਾਂ ਹੀ ਸੁਣਨੀਆਂ ਵਾ ਜਾ ਜਾ ਕੇ ਉਹਦੇ ਕੋਲ।
ਚਾਚਾ ਜੀ ਦਾ ਬੜਾ ਸੁਭਾਅ ਵਧੀਆ, ਉਹ ਤੇ ਬੜਾ ਸਾਡੇ ਨਾਲ ਕਰਦੇ ਆ, ਉਹ ਕਹਿੰਦੇ ਮੇਰੀਆਂ ਭਤੀਆਂ ਹੈ ਤੇ ਮੇਰੀਆਂ ਕੁੜੀਆਂ ਹੀ ਆ, ਪਰ ਇਹ ਇਹਦੇ ਕੋਲ ਜਰਿਆ ਨਹੀਂ ਜਾਂਦਾ, ਗੱਲ ਹੋਰ ਕੋਈ ਨਹੀਂ।
ਆਹ ਤੇ ਜਾਈਦਾ ਤੇ ਉਹਦੇ ਮੂੰਹ ਨੂੰ ਆ। ਉਹ ਦੱਸਿਆ ਵੀ ਉਹਦੇ ਮੂੰਹ ਨੂੰ ਜਾਈਦਾ ਵਾ, ਅਸੀਂ ਜਾਂਦੇ ਆ।
ਕਿਤੇ ਚਾਹ ਨਹੀਂ ਮੰਮੀ ਸਾਨੂੰ ਪੁੱਛੀ।
ਹਾਂ।
ਚਾਚਾ ਜੀ ਕਹਿੰਦੇ ਜਾ ਕੁੜੀਆਂ ਵਾਸਤੇ ਚਾਹ ਬਣਾ ਕੇ ਲਿਆ। ਹਾਂ ਮੈਂ ਚੱਲੀ ਹੀ, ਜਿੱਦਾਂ ਮੰਮੀ ਫੋਰਮੈਲਿਟੀ ਜੀ ਨਹੀਂ ਕਰਨੀ ਹੁੰਦੀ ਕਿ ਚੱਲ ਉੱਠ ਕੇ ਚੱਲ ਹੀ ਜਾਣ ਚਾਹ ਦੀ।
ਹੂੰ।
ਫਿਰ ਅਸੀਂ ਆ ਗਏ, ਆਪਾਂ ਤੁਹਾਨੂੰ ਪਤਾ ਲੱਗ ਗਿਆ ਸੀ ਕਿ ਇਹ ਕਿੱਥੋਂ ਬੋਲਣ ਦੀ ਹੈ। ਅਸੀਂ ਆਪ- ਮੈਂ ਕਿਹਾ ਦੀਦੀ ਚਲੋ ਚੱਲੀਏ, ਫਿਰ ਅਸੀਂ ਉੱਠ ਕੇ ਆ ਗਏ ਹਾਂ।
ਠੀਕ ਆ।
ਚਲੋ ਕੋਈ ਨਹੀਂ ਮੰਮੀ, ਛੱਡੋ ਗੱਲਾਂ, ਇਹ ਤੇ ਗੱਲਾਂ ਹੁੰਦੀਆਂ ਹੀ ਰਹਿਣੀਆਂ।
ਹੂੰ।
ਚਾਹ ਬਣਾਓ ਤੁਸੀਂ, ਚਾਹ ਪੀਨੇ ਆ ਥੋੜੀ ਥੋੜੀ।
ਚੱਲ ਬਣਾ ਦਿੰਨੀ ਚਾਹ, ਮੈਂ ਬਣਾ ਦਿੰਨੀ, ਤੁਸੀਂ ਦੋਵੇਂ ਜਣੇ ਇੱਥੇ ਬਹਿ ਜਾਓ, ਮੈਂ ਚਾਹ ਬਣਾ ਕੇ ਦਿੰਨੀ ਤੁਹਾਨੂੰ।
ਬਣਾ ਲਓ।
ਚਲ ਠੀਕ ਹੈ ਮੰਮੀ।
ਬਾਹਰ ਵੀ ਪਤਾ ਅੱਜ ਬੜੀ ਗਰਮੀ ਸੀ ਤੇ ਕਾਲਜ ਵੀ ਫਿਰ ਤੁਹਾਨੂੰ ਪਤਾ ਥਕਾਨ ਹੋ ਗਈ, ਉੱਤੋਂ ਫਿਰ ਚਾਚੀ ਘਰ ਗਏ, ਉਹਨੇ ਵੱਧ ਘੱਟ ਗੱਲਾਂ ਕੀਤੀਆਂ ਤੇ ਫਿਰ
ਕੋਈ ਨੀ ਕੋਈ ਨੀ, ਮੈਂ ਬਣਾ ਦਿੰਨੀ ਤਾਂ ਚਾਹ ਤੁਹਾਨੂੰ ਬਣਾ ਕੇ ਨਾ ਲਿਆ ਦਿੰਨੀ ਆ।
ਆਹ ਤੁਸੀਂ ਹੁਣ ਚਾਹ ਬਣਾ ਕੇ ਲਿਆ ਦਿਓ।
ਠੀਕ ਆ, ਤੁਸੀਂ ਦੋਵੇਂ ਜਣੇ ਬਹੁ ਇੱਥੇ ਤੇ ਮੈਂ ਤੁਹਾਨੂੰ ਚਾਹ ਬਣਾ ਕੇ ਦਿੰਨੀ ਆ।
ਠੀਕ ਆ, ਠੀਕ ਆ, ਕੋਈ ਨੀ ਬਣਾ ਲਿਓ।
ਠੀਕ ਹੈ ਮੰਮੀ, ਕੋਈ ਨਹੀਂ।
ਚੱਲ ਕੋਈ ਗੱਲ ਨੀ ਰਮਨ, ਘਰ ਗਿਆ ਤੇ ਚਾਚੀ ਨੇ ਸਾਨੂੰ ਬੜੀਆਂ ਵੱਧ ਘੱਟ ਗੱਲਾਂ ਕੀਤੀਆਂ ਨੇ ਨਾ, ਹੁਣ ਨਾ ਉਹਦੀਆਂ ਗੱਲਾਂ ਕਈਆਂ ਦਿਲ ਤੇ ਨਹੀਂ ਲਾਉਣੀਆਂ।
ਹੂੰ।
ਕਈ ਹੁੰਦੇ ਇਹੋ ਜਿਹੇ ਜਿਹੜੇ ਅਗਲੇ ਬੰਦੇ ਨੂੰ ਲੱਤ ਫੜ ਕੇ ਜਿਹੜੇ ਨਾ ਥੱਲੇ ਸੁੱਟਣ ਦੀ ਕਰਦੇ ਆ।
ਉਹੀ ਗੱਲ ਹੈ, ਲੱਤਾਂ ਖਿੱਚਣ ਵਾਲੇ ਬੜੇ ਹੁੰਦੇ ਆ ਤੇ ਸਾਥ ਦੇਣ ਵਾਲਾ ਕੋਈ ਕੋਈ ਹੁੰਦਾ, ਉਹ ਵੀ ਉਹਦਾ ਜਿਹਦਾ ਪਿਓ ਤੇ ਭਰਾ ਸਿਰ ਤੇ ਨਾ ਹੋਵੇ।
ਤਾਂ ਹੀ ਤੈਨੂੰ ਕਿਹਾ ਨਾ ਟੈਨਸ਼ਨ ਨਹੀਂ ਲੈਣੀ, ਮੈਂ ਹੈਗੀ ਆ ਨਾ।
ਤੁਸੀਂ ਆਪਣਾ ਸਿਲਾਈ ਦਾ ਵਧੀਆ ਕੰਮ ਕਰੋ ਤੇ ਮੈਂ ਪੜ੍ਹ ਲਿਖ ਕੇ ਕੁਛ ਬਣ ਕੇ ਦਿਖਾਊਂਗੀ।
ਦਿਖਾਉਣਾ।
ਜਿਹੜਾ ਜਿੰਨਾ ਜਿਹੜਾ ਇਹਨੂੰ ਮੁੰਡੇ ਦਾ ਬੜਾ ਹੰਕਾਰ ਹੈ ਨਾ, ਮੇਰਾ ਮੁੰਡਾ ਇਹਨਾਂ ਦੀਆਂ ਕੁੜੀਆਂ, ਤੇ ਅਸੀਂ ਮੁੰਡੇ ਬਣ ਕੇ ਦਿਖਾਉਣਾ ਆਪਣੇ ਮਾਂ ਪਿਓ ਦੇ।
ਪੂਰੇ ਬਣਾਂਗੇ ਤੇ ਮੰਮੀ ਦਾ ਕੁਛ ਬਣ ਕੇ ਤੇ ਨਾਮ ਵੀ ਆਪਾਂ ਉੱਚਾ ਕਰਨਾ।
ਉਹ ਤੇ ਕਰਨਾ
ਇਹੋ ਜਿਹੀਆਂ ਜਿਹੜੀਆਂ ਗੱਲਾਂ ਕਰਨ ਵਾਲੀਆਂ ਨੇ ਨਾ, ਇਹਨਾਂ ਦੇ ਮੂੰਹ ਕੁਛ ਬਣ ਕੇ ਹੀ ਬੰਦ ਕਰਨੇ ਆ।
ਏਦਾਂ ਹੀ ਬੰਦ ਹੁੰਦੇ ਆ, ਇਹਨਾਂ ਨੇ ਗੱਲਾਂ ਕਰਨੋਂ ਤੇ ਹਟਣਾ ਨਹੀਂ ਹੈ। ਤੇ ਅੱਜ ਤੋਂ ਬਾਅਦ ਮੈਂ ਤੇ ਨਹੀਂ ਉਹ ਦੀਦੀ ਜਾਣਾ ਚਾਚੀ ਘਰ, ਗੱਲਾਂ ਬਹੁਤ ਕੀਤੀਆਂ ਚਾਚੀ ਨੇ।
ਲੋੜ ਹੀ ਨਹੀਂ ਜਾਂਦੀ। ਕੋਈ ਨਹੀਂ, ਮੈਂ ਵੀ ਆਪਣੀ ਮਿਹਨਤ ਸਿਲਾਈ ਤੇ ਕਰਦੀ ਆ, ਨਾਲੇ ਦੁੱਧ ਤੋਂ ਹੈਗੇ ਜਿਹੜੇ ਪੈਸੇ, ਤੂੰ ਪੈਸੇ ਦੀ ਫਿਕਰ ਨਾ ਕਰੀ, ਪੜ੍ਹ ਪੂਰਾ ਮਨ ਲਾ ਕੇ, ਮੈਂ ਤੇਰੇ ਨਾਲ ਆ, ਮੇਰੇ ਹੁੰਦੇ ਟੈਨਸ਼ਨ ਲੈਣ ਦੀ ਲੋੜ ਨਹੀਂ। ਤੂੰ ਪੜ੍ਹ ਤੇ ਐਨ ਕੁਛ ਨਾ ਕੁਛ ਬਣਨਾ, ਮਤਲਬ ਬਣ ਕੇ ਵਿਖਾਉਣਾ।
ਪੂਰਾ ਦੱਸਣਾ ਕਿ ਮੁੰਡੇ ਤੇ ਕੁੜੀ 'ਚ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ। ਆਹ ਜਿਹੜੇ ਫਰਕ ਕਰਦੇ ਆ ਨਾ, ਉਹਨਾਂ ਨੂੰ ਵੀ ਸਾਰਾ ਪਤਾ ਹੈ ਕਿ ਅੱਜ ਕੱਲ੍ਹ ਦੇ ਟਾਈਮ 'ਚ ਨਾ ਕੁੜੀਆਂ ਜ਼ਿਆਦਾ ਨਾਮ ਰੋਸ਼ਨ ਕਰਨ ਦੀਆਂ ਮੁੰਡਿਆਂ ਨਾਲੋਂ। ਮੁੰਡੇ ਕੀ ਪੜ੍ਹਦੇ ਪਲੱਸ ਟੂ, ਚੱਲ ਬਾਹਰ ਨੂੰ। ਕੁੜੀਆਂ ਇੱਥੇ ਰਹਿ ਕੇ ਕੋਈ ਅਫਸਰ, ਕੋਈ ਇੰਸਪੈਕਟਰ, ਕੋਈ ਐਡਵੋਕੇਟ, ਬੜੇ ਅਹੁਦਿਆਂ 'ਤੇ ਜਾਂਦੀਆਂ।
ਹਰ ਫੀਲਡ 'ਚ ਅੱਜ ਕੱਲ੍ਹ ਕੁੜੀਆਂ ਨੇ।
ਹਾਂ, ਕੁੜੀਆਂ।
ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਠੀਕ ਆ?
ਚਲੋ ਠੀਕ ਹੈ, ਕੋਈ ਨਹੀਂ, ਚਾਹ ਪੀਂਦੇ ਤੇ ਫਿਰ ਕਰਦੇ ਕੋਈ ਕੰਮ, ਮੰਮੀ ਨਾਲ ਕਰਾ ਦਿੰਦੇ ਹਾਂ ਨਾ।
ਆਹੋ, ਸੋਚਣਾ ਨੈਗੇਟਿਵ ਨਹੀਂ ਸੋਚਣਾ, ਐਨ ਸਗੋਂ ਉਹਦੀਆਂ ਗੱਲਾਂ ਤੋਂ ਹੀ ਪੂਰਾ ਐਨ ਪੋਜ਼ੀਟਿਵ ਰਹਿ ਕੇ ਤੇ ਅੱਗੇ ਮੂਵ ਔਨ ਕਰਨਾ।
ਹਾਂ, ਕੋਈ ਨਹੀਂ, ਚਲੋ ਲੋਬੀ 'ਚ ਬਹਿੰਦੇ ਹਾਂ, ਨਾਲੇ ਮੰਮੀ ਵੀ ਪੀ ਲੈਂਦੇ ਚਾਹ ਤੇ ਨਾਲੇ ਤੁਸੀਂ ਇੱਕ ਮਸ਼ੀਨ ਦਾ ਕੋਈ ਕੰਮ ਕਰ ਲਓ ਆਪਣਾ, ਹਨਾ।
ਸੂਟ ਮੇਰਾ ਰਹਿ ਗਿਆ, ਉਹ ਵੀ ਕੱਢਾਂ।
ਤਾਂ ਹੀ ਕਹਿਣਾ, ਚਲੋ ਮੈਂ ਨਾਲ ਤੁਹਾਡੇ ਹੈਲਪ ਕਰਾ ਦਿੰਦੀ ਹਾਂ।
ਚੱਲ ਆ ਜਾ ਫਿਰ।
ਚਲੋ।
ਇੱਧਰ ਆ। ਤੇਰਾ ਇਰਾਦਾ ਵਾ ਕਿ ਮੇਰੀ ਮਾਂ ਸ਼ਦੈਣ ਵਾ, ਇਹਦੀ ਅੱਖਾਂ 'ਚ ਮੈਂ ਕੱਟਾ ਪਾਉਣਾ ਵਾ।
ਉਹ ਗੱਲ ਕੀ ਹੋਈ, ਗੱਲ ਤਾਂ ਦੱਸੋ।
ਗੱਲ ਤੈਨੂੰ ਮੈਂ ਦੱਸਦੀ ਹਾਂ, ਕੱਲ ਤੂੰ ਕਿੱਧਰ ਗਿਆ ਸੀ ਡੱਬਾ ਲੈ ਕੇ? ਸੱਚੀ ਦੱਸੀ।
ਮੰਮੀ, ਕਿਹੜਾ ਡੱਬਾ ਗੱਲ ਕਰਦੇ ਜੀ?
ਜਿਹੜਾ ਕੱਲ ਨਾ ਤਾਈ ਨੂੰ ਦੇ ਕੇ ਆਇਆ ਹਾਂ। ਤੈਨੂੰ ਤਾਈ ਜ਼ਿਆਦਾ ਚੰਗੀ ਲੱਗਦੀ ਆ, ਮਾਂ ਨੀ ਗੀ ਚੰਗੀ ਲੱਗਦੀ। ਅੱਜ ਤੇਰੇ ਸਿਰ ਚੜ ਕੇ ਨਾ ਦੋਵੇਂ ਭੈਣਾਂ ਆਈਆਂ ਸੀ
ਕੀ ਕਰਨਾ?
ਡੱਬਾ ਦੇਣ, ਜਿਹੜਾ ਕੱਲ ਦੇ ਕੇ ਆਇਆ ਹਾਂ। ਭਾਜੀ ਮੋੜਨ ਆਈਆਂ ਸੀ। ਇਹ ਜੀ ਮੇਰੇ ਨਾ ਨੱਬੇ ਪਰਸੈਂਟ ਨੰਬਰ ਆਏ ਆ।
ਇਹ ਤਾਂ ਸਗੋਂ ਵਧੀਆ ਗੱਲ ਆ।
ਅੱਛਾ, ਤੇ ਤੂੰ ਕੋਈ ਗੱਲ ਜਿਹੜੀ ਆ ਨਾ ਮਾਂ ਨੂੰ ਦੱਸਣਾ ਜ਼ਰੂਰੀ ਨਹੀਂ ਸਮਝਦਾ ਤੇ ਘਰ ਮੇਰੀ ਮਾਂ ਵੀ ਬੈਠੀ ਆ।
ਉਹ ਮੰਮੀ, ਜੇ ਮੈਂ ਤੁਹਾਨੂੰ ਪੁੱਛਿਆ ਸੀ ਤੇ ਆਪੇ ਤਾਂ ਕਿਹਾ ਸੀ ਉੱਧਰ ਜਾਣਾ ਨਹੀਂ ਆ। ਜੇ ਹੁਣ ਤਾਈ, ਤੁਹਾਨੂੰ ਵੀ ਪਤਾ ਤਾਈ ਤਾਂ ਹੈ ਨਹੀਂ ਆ, ਹੈਂ, ਤੇ ਉਹਨਾਂ ਦਾ ਮਾੜਾ ਮੋਟਾ ਸਾਥ ਦੇਣਾ ਹੀ ਪੈਣਾ ਵਾ।
ਮੇਰੀ ਸੁਣ ਲੈ ਗੱਲ, ਗਾਂ ਤੇ ਤੂੰ ਦੋ ਹਜ਼ਾਰ ਮੰਗਦਾ ਸੀ ਤੇ ਮੈਂ ਤੈਨੂੰ ਹਜ਼ਾਰ ਹੀ ਦਿੱਤਾ। ਇਹਦਾ ਮਤਲਬ ਮੈਂ ਦੋ ਸੌ ਦਿੰਦੀ ਤੇ ਫੇਰ ਚੰਗਾ ਹੁੰਦਾ, ਫੇਰ ਠੰਡ ਪੈ ਜਾਂਦੀ ਤੈਨੂੰ।
ਮੰਮੀ, ਕਿੰਨੇ ਦਾ ਡੱਬਾ ਆਇਆ? ਡੇਢ ਸੌ ਦਾ ਡੱਬਾ ਆਇਆ ਸਾਰਾ, ਹੈ, ਬਾਕੀ ਮੁੰਡਿਆਂ ਨੂੰ ਖਵਾਏ ਆ।
ਵੇ ਮੇਰੀ ਸੁਣ ਗੱਲ, ਭਾਵੇਂ ਪੰਜਾਹਾਂ ਦਾ ਆਇਆ ਹੋਵੇ, ਤੇਰਾ ਦੱਸਣ ਦਾ ਫਰਜ਼ ਵਾ ਵੀ ਮੰਮੀ ਮੈਂ ਜਾਵਾਂ ਕਿ ਨਾ ਜਾਵਾਂ ਉਹਨਾਂ ਦੇ ਘਰ। ਤੁਸੀਂ ਪਿਓ ਪੁੱਤ ਨਾ ਉਹਨਾਂ ਦੇ ਹੋਏ ਮਰ ਚੱਲੇ ਜੇ। ਜੇ ਪਿਓ ਤੇਰਾ ਵਾ, ਜੇਬ ਚੋਂ ਕੱਢ ਕੱਢ ਪੈਸੇ ਫੜਾਈ ਜਾਂਦਾ ਵਾ, ਕੀ ਗੱਲ ਸਾਨੂੰ ਪੈਸਿਆਂ ਦੀ ਲੋੜ ਨੀ ਗੀ? ਕਮਾਈ ਬੜੀ ਔਖੀ ਹੁੰਦੀ ਆ।
ਉਹ ਵਿਚਾਰੀਆਂ ਮੰਮੀ ਸਮਾਈ ਕਰ ਕਰ ਆਪਣਾ ਘਰ ਸਾਰਨ ਡੀਆਂ ਹੈ, ਤੇ ਫਿਰ ਕੀ ਜੇ ਪਾਪਾ ਨੇ ਫੇਰ ਦਿੱਤਾ ਤੇ
ਤੇ ਕੀ ਕਰੀਏ? ਨਹੀਂ, ਮੇਰੀ ਸੁਣ ਗੱਲ, ਪੈਲੀ ਦਾ ਅੱਧ ਨੀ ਲਿਆ ਉਹਨਾਂ ਨੇ? ਸਵਾਈ ਕਰਦੀਆਂ ਕੋਈ ਸਾਨ ਕਰਦੀਆਂ ਸਾਨੂੰ?
ਤੇ ਪੈਲੀ ਵੀ ਤੇ ਠੇਕੇ ਤੇ ਤੁਸੀਂ ਆਉਂਦੇ ਜੇ।
ਆਪਣਾ ਘਰ ਚਲਾਉਣ ਵਾਸਤੇ ਕਿ ਤੇ ਠੇਕਾ ਲੈਂਦੇ ਆ ਸਾਡੇ ਕੋਲ, ਮੁਫਤ ਨਹੀਂ ਹੋਣ ਡਏ। ਹਾਂ, ਗੱਲਾਂ ਹੋਰ ਕਿਸੇ ਨਾਲ ਕਰਿਆ ਕਰ।
ਤੇ ਤੁਹਾਡਾ ਕੀ ਇਰਾਦਾ, ਮੁਫਤ ਦੇ ਦੇਣਾ? ਤੇ ਉਹਨਾਂ ਦਾ ਘਰ ਦਾ ਖਰਚਾ ਕਿੱਦਾਂ ਚੱਲਣਾ?
ਮੇਰੀ ਸੁਣ ਲੈ ਗੱਲ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਗਾਂਹ ਤਾਂ ਉਹਨਾਂ ਦੇ ਘਰ ਨਹੀਂ ਜਾਣਾ ਚਾਹੀਦਾ।
ਮੈਂ ਤਾਂ ਮੰਮੀ ਜਾਣਾ ਵਾ, ਤੁਹਾਨੂੰ ਪਤਾ ਤਾਈ ਮੇਰੇ ਨਾਲ ਬੜਾ ਕਰਦੀ ਆ। ਠੀਕ ਆ, ਜੇ ਮੈਂ ਜਾਣੋਂ ਹਟ ਗਿਆ ਨਾ ਤੇ ਫਿਰ ਤਾਈ ਦਾ ਮਨ ਹੋਰ ਦਾ ਹੋਰ ਹੋ ਜਾਣਾ ਵਾ।
ਮੇਰੀ ਸੁਣ ਗੱਲ, ਮੈਂ ਚਲ ਜਾਂਦੀ ਆ ਘਰੋਂ ਤੇ ਤਾਈ ਦੇ ਪਰੌਂਠੇ ਪੱਕੇ ਖਾ ਲਈ, ਮਾਂ ਹੀ ਨਹੀਂ ਚੰਗੀ ਲੱਗਦੀ, ਨਾਲੇ ਤੁਹਾਡਾ ਘਰ ਸਾਂਭ ਲੂਗੀ।
ਉਹ ਮੰਮੀ, ਐਵੇਂ ਨਾ ਘਰ ਕਲੇਸ਼ ਪਾਉਣੇ ਵਾਲੀਆਂ ਗੱਲਾਂ ਨਾ ਕਰੋ।
ਕਲੇਸ਼ ਮੈਂ ਪਾਉਣ ਡਈ ਆ ਕਿ ਤੂੰ ਪਾਉਣ ਡਿਆ ਵਾ? ਬੱਚਾ ਵਾ ਤੇ ਬੱਚਾ ਬਣ ਕੇ ਰਹਿ, ਬਹੁਤਾ ਸਿਆਣਾ ਨਾ ਬਣ। ਮੇਰੀ ਸੁਣ ਲਈ ਨਾ ਗੱਲ?
ਜੇ ਕੱਲ ਡੱਬਾ ਗਿਆ ਸੀ, ਡੱਬਾ ਆ ਗਿਆ ਵਾ ਨਾ, ਫਿਰ ਲੜਾਈ ਕਿਹੜੀ ਗੱਲ ਦੀ ਆ? ਐਵੇਂ ਹੀ।
ਚੰਗਾ ਚੰਗਾ, ਕੋਈ ਗੱਲ ਨੀ, ਡੱਬਾ ਤੇ ਆ ਗਿਆ ਵਾ ਨਾ ਹੁਣ, ਤੇ ਤੂੰ ਵੀ ਨਾ ਗੁੱਸੇ ਦੇ ਵਿੱਚ ਵਾ, ਤੈਨੂੰ ਮੱਤ ਮੈਂ ਬਾਅਦ ਚ ਦਊਂਗੀ।